ਹੱਸ ਹੱਸ ਕੇ ਦੁਹਰੇ ਹੋ ਗਏ, ਬੱਚਾ ਬਹੁਤ ਸੋਹਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜੀ ਅੱਜ ਆਪਾਂ ਚੱਲਾਂਗੇ ਜੀ ਮੇਰੀ ਫਰੈਂਡ ਮਨਦੀਪ ਕੋਲ।
ਮਨਦੀਪ ਕੌਰ।
ਆਪਾਂ ਉਹਦੇ ਲਈ ਲਵਾਂਗੇ ਜੀ ਮਠਿਆਈ। ਚਲੋ ਜੀ, ਪਹਿਲਾਂ ਆਪਾਂ ਲੈਂਦੇ ਹਾਂ ਮਠਿਆਈ। ਦੀਦੀ ਕਹਿ ਰਹੇ ਵੀ ਚਲੋ, ਟਾਈਮ ਤਾਂ ਲੱਗਦਾ ਹੀ ਨਹੀਂ ਹੈਗਾ। ਅੱਜ ਅਸੀਂ ਵਿਆਹ ਆਏ ਸੀਗੇ, ਅਸੀਂ ਕਿਹਾ ਚਲ ਰੈਡੀ ਹੋਏ ਹੋਏ ਆ, ਜਿਹੜਾ ਕੰਮ ਹੈ ਕਿ ਨਹੀਂ, ਉਹੀ ਤਾਂ।
ਹਾਂ, ਸਹੀ ਗੱਲ ਹੈ ਬਈ, ਟੁਕੜਾ ਜਾਂਦਾ ਘਰ ਤਾਂ। ਇਹ ਤਾਂ ਨਹੀਂ ਸਾਧਨ ਮੁੱਕਦੇ।
ਬਿਲਕੁਲ ਸਹੀ ਗੱਲ ਹੈ। ਇਹ ਆਪਾਂ ਨੇ ਮਠਿਆਈ ਲਈ ਹੈ ਜੀ
ਦਵਿੰਦਰ ਯੂ ਐਸ ਏ।
ਆਪਾਂ, ਕਿਉਂਕਿ ਮਨਪ੍ਰੀਤ ਕਰਕੇ ਜਾ ਰਹੇ ਹਾਂ ਜੀ। ਮੈਂ ਆਪਣੀ ਬੇਟੀ ਯੂ ਐਸ ਏ ਗਈ ਹੈ ਜੀ, ਉਹਦੀ ਖੁਸ਼ੀ ਦੇ ਵਿੱਚ ਆਪਾਂ ਮਠਿਆਈ ਲੈ ਕੇ ਜਾ ਰਹੇ ਹਾਂ ਉਹਨਾਂ ਕੋਲ। ਸਾਡਾ ਬਹੁਤ ਜ਼ਿਆਦਾ ਪਿਆਰ ਕਰਦੀ ਹੈ ਉਹਨੇ ਸਾਰੀ ਫੈਮਿਲੀ। ਇਹ ਤਾਂ ਪਿਆਰ ਨੂੰ ਪਿਆਰ ਹੈ ਜੀ, ਮੋਹ ਪਿਆਰ ਹੈ, ਕਿਉਂਕਿ ਦੁਨੀਆ ਬਹੁਤ ਜ਼ਿਆਦਾ ਹੁਣ ਤਾਂ ਛੋਟੀ ਹੈ।
ਸਹੀ ਗੱਲ, ਸਹੀ ਗੱਲ ਹੈ। ਹੂੰ, ਸਹੀ ਗੱਲ।
ਹੁਣ ਆਪਾਂ ਜਾਵਾਂਗੇ ਕਮੈਲਪੁਰ, ਮੇਰੀ ਫਰੈਂਡ ਕੋਲ, ਉਹਨਾਂ ਦੀ ਫੈਮਿਲੀ ਨੂੰ ਮਿਲਦੇ ਹਾਂ ਤੇ ਤੁਹਾਨੂੰ ਵੀ ਮਿਲਾਉਂਦੇ ਹਾਂ ਜੀ।
ਡਰਾਈਵਰ ਤੇ ਵਧੀਆ ਮੈਨੂੰ ਲੱਗ ਰਿਹਾ ਜਿਸ ਹਿਸਾਬ ਨਾਲ।
ਇਸ ਪੁਲ ਦੇ ਉੱਪਰ ਕਾਫੀ ਜ਼ਿਆਦਾ ਭੀੜ ਹੁੰਦੀ ਹੈ ਜੀ, ਕਿਉਂਕਿ ਦੂਜਾ ਪੁਲ ਹਲੇ ਤਿਆਰ ਹੋ ਰਿਹਾ। ਜੇ ਉਹ ਤਿਆਰ ਹੋ ਗਿਆ ਨਾ, ਪੁਲ ਬਣ ਗਿਆ, ਫੇਰ ਨਹੀਂ ਇੱਥੇ ਜਾਮ ਲੱਗਣਾ ਹੈਗਾ।
ਹੂੰ।
ਇੰਨੀ ਗਿਰਾ ਨਾ ਦੇ
ਇੱਧਰ ਰੱਖ ਕੋਈ ਵਿੱਚ ਵਾੜ ਲੈ। ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਬਹੁਤ ਪੁਰਾਣਾ ਪੁਲ ਹੈ ਇਹ ਤਾਂ।
ਹੂੰ
ਨਵਾਂ ਬਣ ਰਿਹਾ।
ਤੇ ਦੂਜਾ ਨਵਾਂ ਫਿਰ ਨਵਾਂ ਬਣ ਰਿਹਾ।
ਇਹ ਤਾਂ ਦੋ ਲੇਨ, ਟੂ ਲੇਨ ਬਣੇਗਾ।
ਹਾਂ, ਡਬਲ
ਛੋਟਾ ਜਿਹਾ ਘਨੌਰ ਹੈ, ਦੇਖੋ ਤੁਸੀਂ ਕਿੰਨਾ ਜ਼ਿਆਦਾ ਜਾਮ ਲੱਗਿਆ ਪਿਆ ਦੀਦੀ, ਹੱਦ ਹੋਈ ਪਈ ਹੈ।
ਟਾਈਮ ਲੱਗਦਾ ਨਾ ਇਹਦੇ। ਹਾਏ, ਮੈਂ ਜਾ
ਸ਼ੰਭੂ ਕਰਕੇ ਲੱਗਿਆ ਵਾ ਨਾ।
ਦੱਸ।
ਜਦੋਂ ਕੈਮਰੇ ਕੋਲ ਸਾਲੀ ਟਰੱਕ ਹੋਇਆ, ਬਹੁਤ ਜਾਮ ਲੱਗਦਾ।
ਹਾਂ,
ਇੱਕ ਵਾਰ ਦੂਜਾ ਟਰੱਕ
ਰੋਜ਼ ਹੀ ਟਰੱਕ ਦੇਗੀ।
ਆਪਣਾ ਤਾਂ ਬਹੁਤ ਔਖਾ।
ਉਹ ਕਿੱਥੇ ਲੱਗੀ ਹੈ ਟਰੱਕ? ਸਾਰਾ ਥਾਰਾ ਵਾਲਾ ਹੋਵੇ।
ਇਹ ਜਾਮ ਮਤਲਬ ਘਨੌਰ ਤੋਂ ਲੈ ਕੇ ਵੱਡੇ ਸਰਾਲੇ ਤੱਕ ਜਾਮ ਹੈ ਨਹੀਂ ਦੀਦੀ?
ਧੰਨਾ ਸਾਹਿਬ ਗੁਰਦੁਆਰਾ ਧੰਨਾ ਧੰਨਾ।
ਹਾਂਜੀ ਹਾਂ, ਹੁਣ ਆਪਾਂ ਧੰਨੇ ਬਾਬਾ ਦੇ ਗੁਰਦੁਆਰੇ ਪਹੁੰਚ ਗਏ। ਬੜੇ ਸਰਾਲੇ ਤੱਕ ਐਵੇਂ ਹੋਏਗਾ ਦੀਦੀ, ਪੁਲ ਕਰਕੇ ਨਾ ਇੰਨਾ ਜਾਮ ਲੱਗਿਆ ਵਾ। ਦੇਖੋ, ਆਪਾਂ ਤੁਹਾਨੂੰ ਧੰਨੇ
ਹਾਂ,
ਸਾਰੇ ਸਾਰੇ ਟਰੱਕ ਆਪਣੇ
ਬਾਬਾ ਜੀ ਦੇ ਦਰਸ਼ਨ
ਧੰਨ
ਇੱਧਰ
ਕਰਵਾਉਂਦੇ ਹਾਂ ਗੁਰੂ ਘਰ ਦੇ ਜੀ।
ਧੰਨ। ਹਾਂ, ਸਹੀ।
ਇਹ ਇੱਥੇ ਰਾਸਤੇ ਦੇ ਵਿੱਚ ਬਣਾਇਆ ਹੋਇਆ ਨਹਿਰ ਦੇ ਕੰਢੇ, ਆਂਦੇ ਜਾਂਦੇ ਮੁਸਾਫਿਰ ਇੱਥੇ
ਇੱਧਰ ਨੂੰ ਟਰੱਕ ਆਉਣ ਲੱਗ ਗਏ।
ਪ੍ਰਸ਼ਾਦਾ, ਲੱਸੀ।
ਪ੍ਰਸ਼ਾਦਾ ਛਕਦੇ। ਹਾਂਜੀ, ਲੱਸੀ, ਠੰਡੀ ਠੰਡੀ ਲੱਸੀ ਮਿਲਦੀ ਹੈ ਪੀਣ ਨੂੰ।
ਹਾਂ, ਬਹੁਤ ਗਰਮੀ ਚ ਹੁਣ ਤਾਂ।
ਹਾਂਜੀ, ਤੇ ਪ੍ਰਸ਼ਾਦਾ ਜਿਹੜੇ ਦੂਰ ਤੋਂ ਸੰਗਤ ਆਂਦੀ ਜਾਂਦੀ ਛਕਦੀ ਹੈ। ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਇਹ ਹੈ ਜੀ ਗੁਰੂ ਘਰ।
ਰਾਜਸਥਾਨ ਨੰਬਰ, ਜੰਮੂ ਨੰਬਰ, ਸਾਰੇ ਇੱਧਰ ਹੀ ਨੂੰ ਆ ਰਹੇ ਆ।
ਹੋਰ ਬੰਦ ਹੋ ਗਿਆ, ਸਿੱਧਾ ਮੈਂ ਲੰਘ ਰਹੇ ਹਾਂ।
ਹੂੰ, ਤਾਂ ਹੀ ਟਰੱਕ
ਕਹਿੰਦੇ ਗੁਰੂ ਘਰ ਤਾਂ ਕੋਈ ਭੁੱਖਾ ਨਹੀਂ ਜਾਂਦਾ ਹੈਗਾ,
ਹਾਂ, ਸਹੀ ਗੱਲ ਹੈ, ਉੱਥੇ ਤਾਂ ਹਰ ਟਾਈਮ ਹੈ।
ਕੱਚੇ ਮਜ਼ਾ
ਹਰ ਟਾਈਮ ਪ੍ਰਸ਼ਾਦਾ ਚੱਲੇ ਰਿਹਾ।
ਬਾਬੇ ਦੀ ਕਿਰਪਾ।
ਇਹ ਲੱਕੜਾਂ ਗੇਰੀਆਂ ਹੋਈਆਂ ਨੇ, ਸੇਵਾ ਹੁੰਦੀ ਹੈ, ਪ੍ਰਸ਼ਾਦਾ ਬਣਦਾ ਹੈ।
ਸਾਰੇ ਇੱਧਰ ਨੂੰ ਆ ਰਹੇ ਜਿੰਨੇ ਵੀ ਆ।
ਜਿੰਨੇ ਛੁੱਟੀਆਂ ਛੁੱਟੀਆਂ ਮਨਾਉਣਾ ਦੇ ਸਾਰੇ
ਹਾਂ
ਦੇਖ, ਸਭ ਤਰ੍ਹਾਂ ਦੀ ਨਵੀਂ ਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਮੱਥਾ ਟੇਕੋ।
ਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ। ਇਹ ਨੇੜੇ ਵੀ ਰਾਮਦਾਰੀ ਬਹੁਤ ਹੈ ਨਾ।
ਉਹੀ ਤਾਂ ਬਿਲਕੁਲ ਸਹੀ ਗੱਲ ਹੈ। ਨੇੜੇ ਦੀ ਰਿਸ਼ਤੇਦਾਰੀ ਕੁਛ ਵੀ ਹੋਵੇ, ਰਾਮਦਾਸ ਤਾਂ ਬਹੁਤ, ਹਾਂ, ਜਦ ਮਰਜ਼ੀ ਜਾਓ।
ਜਦ ਮਰਜ਼ੀ ਬੰਦਾ ਆ ਸਕਦਾ ਹੈ ਬਾਬਾ ਦੀਪ ਸਿੰਘ। ਹਾਂ, ਬਾਹਰ ਵਾਹਿਗੁਰੂ।
ਬਾਹਰ ਵਾਈ ਕੋਠੀ ਹੈ ਜੀ। ਓਏ ਹੋਏ, ਆ ਦੇਖੋ ਜੀ, ਸਾਨੂੰ ਦਿਖਾ ਰਿਹਾ ਚਾਬੀ। ਆ ਜਾ ਨਾਨੂ।
ਤੇਰੀ ਗੱਡੀ ਦੀ ਹੈ? ਅੱਛਾ, ਪਾਪਾ ਦੀ ਗੱਡੀ।
ਪਾਪਾ ਕੀ ਗੱਡੀ।
ਇਹ ਵਾਹ,
ਹੂੰ ਵਾਹਿਗੁਰੂ ਜੀ ਕਾ ਖਾਲਸਾ ਬੋਲੋ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਚਾਬੀ ਦੇਖ ਲੈ।
ਮੈਂ ਮਰ ਜਾਊਂ।
ਹਾਂ, ਪੱਕਾ ਪੱਕਾ ਤੋਂ ਕਰਨਾ। ਗਰਮੀ ਲੱਗੀ ਹੈ ਆਪਾਂ ਨੂੰ, ਫਿਰ ਆਪਾਂ ਫਿਰ ਕੀ ਲਾਈਏ?
ਗਰਮੀ ਲੱਗ ਰਹੀ ਹੈ, ਆਪਾਂ ਤਾਂ ਲਾਇਆ ਪੁੱਤ।
ਨਹੀਂ, ਆਪਾਂ ਲਾਇਆ ਕਾਹਤੋਂ ਹੈ? ਤਾਂ ਹੀ ਲਾਇਆ ਨਾ, ਆਪਾਂ ਨੂੰ ਗਰਮੀ ਲੱਗੀ ਹੈ।
ਗਰਮੀ ਲੱਗ ਰਹੀ ਹੈ ਪੁੱਤ ਭੂਆ ਜੀ ਨੂੰ।
ਉਹ ਪਾਪਾ ਨੂੰ ਵੀ ਗਰਮੀ ਲੱਗ।
ਵਨ ਟੂ ਸੁਣਾ ਦਿਓ, ਵਨ ਟੂ ਸੁਣਾ ਦਿਓ, ਚਲੋ ਵਨ ਟੂ।
ਅੱਛਾ, ਸਕੂਲ ਜਾਂਦਾ ਮੇਰਾ ਪੁੱਤ?
ਵਨ ਟੂ ਸੁਣਾ ਦਿਓ ਪਹਿਲਾਂ, ਵਨ ਟੂ, ਵਨ ਟੂ ਸੁਣਾ ਦਿਓ।
ਇਹ ਕਿੰਨਾ ਸੋਹਣਾ ਵੇਲਾ, ਕਿੰਨਾ ਪਿਆਰਾ ਵੇਲਾ ਹੈ।
ਨਹੀਂ ਵੈਰੀ ਵਾਰ
ਨਹੀਂ ਵਾ ਬੇਟੇ,
ਬੰਦਾ ਬਣ ਜਾ ਤੂੰ, ਕਮਾਲ।
ਕਿਉਂ?
ਓਕੇ।
ਨਿਰਭਉ ਨਿਰਵੈਰ।
ਨਿਰਭਉ ਨਿਰਭੈ
ਅਕਾ ਨਹੀਂ, ਉਹ ਨਹੀਂ, ਬੈਠ ਗਏ।
ਬੈਠ ਜਾ, ਬੈਠ ਜਾ।
ਧੰਨ ਬਾਬਾ ਨਾਨਕਾ, ਆਈ ਬਾਬਾ ਨਾਨਕਾ ਕਰ ਦਿਓ।
ਧੰਨ ਧੰਨ ਬਾਬਾ
ਦੀਪ ਸਿੰਘ ਜੀ।
ਬੋਲੋ, ਧੰਨ ਧੰਨ ਬਾਬਾ
ਇਹ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ,
ਹਾਂ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ, ਦੀਪ ਸਿੰਘ।
ਦੀਪ ਸਿੰਘ
ਦੀਪ ਸਿੰਘ ਜੀ।
ਸਾਫ ਬਾਬਾ। ਅਰੇ ਦੋ ਹੱਥ ਜੋੜ ਦੇ।
ਹੱਥ ਜੋੜ, ਹੱਥ ਜੋੜ ਕੇ ਬੇਟੇ, ਹੱਥ ਜੋੜ।
ਨਹੀਂ, ਹੱਥ ਹੱਥ ਜੋੜਨਾ। ਧੰਨ ਧੰਨ ਬਾਬਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਵਾਹ, ਬਹੁਤ ਤੇਜ਼ ਹੈ ਨਾ, ਬਹੁਤ ਤੇਜ਼ ਹੈ ਤਾਂ ਭਾਈ।
ਵਾਹਿਗੁਰੂ।
ਵਾਹਿਗੁਰੂ
ਅਰਦਾਸ ਹੁੰਦੀ ਸੀ।
ਅੱਛਾ, ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ, ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ
ਵਾਹ।
ਵਾਹਿਗੁਰੂ।
ਬੜਾ ਗਿਆ ਨਹੀਂ।
ਸਾਰਾ ਨਹੀਂ ਬੋਲਦਾ ਹੀ ਬਹੁਤ ਪਿਆਰਾ।
ਕਮਾਲ ਕਰਦੇ ਤਾਂ ਰੌਣਕਾਂ ਲਾਤੀਆਂ। ਇਹ ਤਾਂ ਬਾਬੇ ਨੂੰ ਵੀ ਕੀਲ ਲਿਆ ਇਹਨੇ ਤਾਂ, ਹੈ ਕਿ ਨਹੀਂ ਦੀਦੀ?
ਨਹੀਂ, ਬਾਬਾ ਵੀ ਆਪਣੇ ਕਾਬੂ ਕਰ ਲੈ ਇਹਨੇ ਬਾਬਾ ਵੀ।
ਬਾਬਾ ਜੀ ਵੀ।
ਬਾਬਾ ਦੀਪ ਸਿੰਘ ਜੀ।
ਧੰਨ ਬਾਬਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਬੋਲੋ,
ਧੰਨ ਬਾਬਾ। ਹੱਥ ਜੋੜ ਕੇ, ਦੋ ਹੱਥ ਜੋੜ ਨਹੀਂ, ਐਦਾਂ ਨਹੀਂ ਹੱਥ।
ਹੱਥ ਜੋੜ ਕੇ, ਹੱਥ ਜੋੜ ਕੇ, ਹੱਥ ਜੋੜ ਕੇ, ਬੇਟਾ
ਹੱਥ ਜੋੜ ਕੇ ਬੋਲੋ।
ਬਾਬਾ, ਹਾਂ, ਦੀਪ
ਹੱਥ ਜੋੜ ਕੇ,
ਧੰਨ ਬਾਬਾ ਦੀਪ
ਸਿੰਘ ਜੀ।
ਏਦਾਂ ਹੱਥ ਜੋੜ ਕੇ, ਹੱਥ ਜੋੜੋ ਪਹਿਲਾਂ, ਹੱਥ ਜੋੜੋ।
ਸਿੰਘ ਜੀ।
ਹਾਂ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਸੋ ਨਿਹਾਲ।
ਬੋਲੋ।
ਬੋਲੋ ਜੀ ਵਾਹਿਗੁਰੂ। ਵਾਹ
ਵਾਹਿਗੁਰੂ
ਵਾਹ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਕਾ
ਵਾਹਿਗੁਰੂ
ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਵੇ ਬਾਬਾ ਸਕੂਲ ਨਹੀਂ ਜਾਂਦੇ ਕੁਝ।
ਮੈਂ ਪਹਿਲੇ
ਬਾਬਾ ਧੰਨਵਾਦ।
ਬੋਲੋ ਬੋਲੋ ਬੋਲੋ।
ਬੋਲੋ ਜੀ, ਬੋਲੋ ਜੀ। ਵਾਹਿਗੁਰੂ।
ਵਾਹਿਗੁਰੂ।
ਚਲੋ ਹੁਣ ਪਾਠ ਸੁਣਾ ਦਿਓ। ਜਪਜੀ ਸਾਹਿਬ, ਜਪਜੀ ਸਾਹਿਬ।
ਕੀ ਖਾਦਾ ਸੀ ਮਾਂ?
ਬਦਾਮ ਖਾਏ ਹੁਣ।
ਬਦਾਮ ਖਾਏ ਨੇ ਮਾਂ ਤਾਂ ਚੱਲ ਗਈ ਮਾਂ।
ਦੀਦੀ ਤਾਂ ਹੱਸ ਹੱਸ ਕੇ ਦੁਹਰੇ ਹੋ ਗਏ। ਬੱਚਾ ਬਹੁਤ ਸੋਹਣਾ ਪਰਮਾਤਮਾ ਦਾ ਨਾਮ ਲੈਂਦਾ ਹੈ ਜੀ,
ਪਾਠ ਸੁਣਾ ਦੋ,
ਹੁਣ ਫੇਰ ਪਾਠ ਸੁਣਾ ਦਿਓ,
ਬਹੁਤ ਪਿਆਰਾ।
ਪਾਠ ਸੁਣਾ ਦੇ, ਹੋਰ ਸੁਣਾ ਦੇ।
ਫੇਰ ਸੁਣਾ ਦਿਓ ਜਪ- ਜਪਜੀ ਸਾਹਿਬ।
ਵੇ ਕਮਾਲ। ਹੋਰ ਸੁਣਾ ਦੇ।
ਸੁਣਾ ਦਿਓ ਕੁਛ,
ਜਿਹੜਾ ਅੱਗੇ ਪੜਨ ਗਿਆ ਸੀ ਮਨਜੀਤ ਦੁਪਹਿਰੇ। ਮੇਰੇ ਬਾ ਅਕਾਲ ਮੂਰਤ ਅਜੂਨੀ ਗੁਰਪ੍ਰਸਾਦ। ਵਾਹਿਗੁਰੂ। ਬਾਬਾ ਕਹਿੰਦੇ ਚੈੱਕ ਕਹਿਣਾ ਆਵਾਜ਼ ਨਹੀਂ ਤੇਰੇ।
ਇੱਕ ਦੋ ਸੁਣਾਓ,
ਅੱਛਾ, ਇੱਕ ਦੋ ਫਿਰ ਬੰਦ ਕਰ।
ਸੁਣਾ ਦਿਓ, ਚਲੋ
ਇੱਕ ਦੋ।
ਸੁਣਾ ਦਿਓ ਪੁੱਤ।
ਹੂੰ ਹਾਂ,
ਚਲੋ ਹੁਣ ਦੁਬਾਰਾ ਇੱਕ।
ਆ ਕਿਹਦਾ ਬਰਥਡੇ ਸੀ? ਅੱਛਾ, ਇਹ ਬਹੁਤ ਸੋਹਣਾ, ਬਹੁਤ ਸੋਹਣਾ ਬਰਥਡੇ ਬਣਾਇਆ ਵੀ ਹੈ ਤਾਂ।
ਨਾਨੂ ਦਾ,
ਅੱਛਾ,
ਨਾਨੂ ਦਾ ਸੀਗਾ ਹੈ ਨਾ।
ਬਸ ਜੀ ਹੋਰ ਆ ਗਈਆਂ, ਆਪਣੇ ਵਾਸਤੇ ਹੀ ਆ ਸਾਰੀਆਂ। ਆਪਾਂ ਹੀ ਆਪਾਂ ਆਪਾਂ ਹੀ ਖਾਵਾਂਗੇ।
ਹਾਂ, ਸਾਰੀ ਚੀਜ਼ਾਂ ਆਪਣੀ ਹੈ।
ਹਾਂ, ਉਹ ਦੇ ਆ ਦੇ, ਇੱਕ ਆਏ ਆ, ਖਾ ਲਓ ਪਹਿਲਾਂ। ਆ ਪਹਿਲਾਂ ਇਹ ਫਿਨਿਸ਼ ਕਰੋ।
ਚਲੋ ਫਿਨਿਸ਼ ਕਰੋ।
ਹੱਥ ਵਾਲੇ ਆ, ਇਹਨੂੰ ਵੀਰੇ ਨੂੰ ਵੀ ਦੇ ਦਾਂ, ਇੱਕ ਦੇ ਦਾਂ ਬਸ ਇਹਨੂੰ ਤੋਂ ਹੋਰ ਆਪਾਂ ਹੀ ਖਾਵਾਂਗੇ ਸਾਰੇ, ਹਨਾ? ਆ ਦੇਖੋ, ਇਹ ਯਮੀ ਹੈ। ਹਾਂ, ਮੈਂ ਨਹੀਂ ਨਹੀਂ ਵੀ ਵਧੀਆ ਲੱਗੀ ਕਿ ਨਹੀਂ ਲੱਗੀ?
ਟੇਸਟੀ ਨਹੀਂ।
ਚੀਜ਼ੀ ਸਵਾਦ ਲੱਗੀ ਹੈ।
ਸੱਚੀ ਬਾਤ ਹੈ ਯਾਰ, ਨਹੀਂ ਵਧੀਆ ਲੱਗੀ। ਅੱਛਾ, ਇਹ ਇਹ ਵਧੀਆ ਲੱਗਾ
ਫੋਟੋ ਕਿਵੇਂ ਲੱਗ ਰਿਹਾ? ਬਿਸਕੁਟ ਟੇਸਟੀ ਲੱਗ ਰਿਹਾ ਹੈ ਨਾ? ਬਿਸਕੁਟ ਟੇਸਟੀ ਹੈ।
ਥੋੜਾ ਜ਼ਿਆਦਾ ਕਰ ਰਹੇ।
ਨਹੀਂ।
ਹਾਂ।
ਬਿਸਕੁਟ ਟੇਸਟੀ ਹੈ ਨਾ? ਕੁੱਟੂ ਸੋਹਣਾ ਹੈ ਨਾ?
ਆ ਕਿਹਨੂੰ, ਅੱਛਾ ਚੀਜੀ ਕਿਹਨੂੰ ਕਿਹਨੂੰ ਦਵਾਂ ਫਿਰ ਆਪਾਂ? ਕਿਹਨੂੰ ਕਿਹਨੂੰ ਦਈਏ? ਆ ਵੀਰੇ ਨੂੰ ਦੇ ਦਈਏ? ਕਿਹੜੇ ਕਿਹੜੇ ਵੀਰੇ ਨੂੰ ਉਂਗਲੀ ਕਰਕੇ ਦੱਸ। ਸਾਰਿਆਂ ਨੂੰ।
ਸਾਰਿਆਂ ਨੂੰ ਮੈਂ ਨਹੀਂ ਕਹਿਣਾ ਨਾ, ਕਿਸੇ ਨੇ ਹਾਂ ਤਾਂ ਕਹਿਣਾ ਹੀ ਨਹੀਂ ਹੈਗਾ।
ਅੱਛਾ, ਮੈਂ ਖਾਣਾ ਥੋੜੀ ਥੋੜੀ ਬਹੁਤੀ।
ਹੈ ਨਾ, ਨਾਮ ਜਪਾਇਆ ਥੋੜਾ ਅਗਲੇ ਨੇ, ਉਹਨੇ ਚੀਜ਼ੀਆਂ ਵੀ ਖਿਲਾਏਗਾ ਅਗਲਾ।
ਕਿਆ ਖਾ ਲਓ, ਇਹ ਖਾ ਲਓ, ਇਹ ਖਾ ਲਓ,
ਥੋੜਾ ਨਾਮ ਜਪਾਇਆ ਬਾਬਾ ਜੀ ਦਾ।
ਇਹ ਖਾ ਲਓ, ਤੁਸੀਂ ਸਾਰੇ ਖਾ ਲਓ।
ਹੋਰ ਕੀ ਖਾਣਾ ਨਾਨੂ ਨੇ?
ਗੁਰਨਾਜ ਲੱਖ ਖੁਸ਼ੀਆਂ।
ਹਾਂ, ਸੁਣਾ ਦੋ।
ਹਾਂ, ਜੇ ਸਤਿਗੁਰ ਕਰੇ
ਅੱਜ ਆਪਾਂ ਸਾਰੇ ਸ਼ਬਦ ਵਾਲੇ ਹੀ ਮਿਲ ਰਹੇ।
ਮਿਲਨੇ ਅੱਜ
ਜਪਜੀ
ਅੱਜ
ਤੇ ਬਾਬੇ ਦੀ ਕਿਰਪਾ,
ਸਾਹਿਬ,
ਆਪਾਂ ਨੇ ਵਧੀਆ ਕਹਾਣੀ ਦਿਨ ਛੜਿਆ ਹੁਣ।
ਅੱਜ ਤਾਂ ਬਾਬੇ ਦੀ ਕਿਰਪਾ ਬਹੁਤ ਹੈ ਆਪਣੇ
ਕਿਰਪਾ ਬਹੁਤ ਜ਼ਿਆਦਾ ਜਿੱਥੇ
ਜਪਜੀ ਸਾਹਿਬ।
ਜਦ ਇਹਨਾਂ ਦੇ ਬੱਚੇ ਨੂੰ ਰੱਬ ਦਾ ਨਾ ਪਤਾ।
ਜਾ ਰਹੀ। ਬਿਲਕੁਲ।
ਥੋੜਾ ਥੋੜਾ ਥੋੜਾ।